ठीक है, जैसे करते हैं,
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਬਲੌਗ ਆ ਕਿ ਆਪਣਾ ਤਕਰੀਬਨ ਮਸ਼ੀਨ ਚੱਲ ਰਹੀ ਜੀ ਇੱਧਰ, ਸਾਹਮਣੇ ਫੀਲਡ ਹੈ, ਪੂਰਾ ਖੁੱਲ੍ਹਾ ਫੀਲਡ ਹੈ, ਜਿੱਥੇ ਕੰਬਾਈਨ ਆਪਣੀ ਚੱਲ ਰਹੀ ਆ। ਤਕਰੀਬਨ ਆਪਣੇ ਕੋਲੇ ਕੰਮ ਹੈਗਾ ਜੀ, 4 ਕੁ ਦਿਨ ਦਾ ਕੰਮ ਹੈਗਾ ਆਪਣੇ ਕੋਲ। ਫਿਰ ਆਪਾਂ ਜਾ ਰਹੇ ਹਾਂ ਝੋਨੇ ਦੇ, ਤੇ ਵਾਹਿਗੁਰੂ ਦੀ ਕਿਰਪਾ ਨਾਲ ਹੋ ਸਕਦਾ ਆਪਣਾ 400, 450 ਦੇ ਲਗਭਗ ਹੋ ਜਾਏ। ਤੇ ਥੋੜ੍ਹਾ ਜਿਹਾ ਕੱਲ੍ਹ ਆਪਣਾ ਕੰਬਾਈਨ ਵੀ ਖਰਾਬ ਕੀਤਾ, ਰਾਤ 7 ਕੁ ਵਜੇ ਦੀ ਬੇਲੋ ਜਿਵੇਂ ਸ਼ਾਫਟ ਨਿਕਲ ਗਈ ਸੀ, ਉਹਦਾ ਥੋੜ੍ਹਾ ਜਿਹਾ ਬੈਰਿੰਗ 'ਚ ਫਾਲਟ ਸੀ, ਬੈਰਿੰਗ ਉਸ ਦਿਨ ਮਿਲਿਆ ਨਹੀਂ ਤੇ ਰਾਤ ਫਿਰ ਪਾਇਆ ਆਪਾਂ ਤੇ ਕਰਕੇ ਯਾਨੀ ਕਿ 12 ਕੁ ਵਜੇ ਆਪਾਂ ਤਿਆਰ ਕਰਕੇ ਚਲਾਤੀ ਹੈ। ਸਵੇਰੇ ਚੱਲ ਰਹੀ ਹੈ ਜੀ ਸਾਹਮਣੇ, ਹੁਣ ਸੁਬਾਹ 7 ਵਜੇ ਸਟਾਰਟ ਕਰਤੀ ਸੀ। ਬਾਕੀ ਬੁਲਾਉਂਦੇ। ਸਤਿ ਸ਼੍ਰੀ ਅਕਾਲ ਬੁਲਾਓ। ਇਹਦੇ ਟੋਪੀ ਮਾਸਟਰ, ਸਤਿ ਸ਼੍ਰੀ ਅਕਾਲ ਬੁਲਾਓ। ਓ ਜਨਾਬ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਤੂੰ ਵੀ ਬੁਲਾ ਬਈ। हाँ। ਤੇ नरेश, मेरी बात सुन।
हाँ।
रात इसको अकेले को छोड़ के गया, गाड़ी के पास है। ये डरता क्यों था, पूछना इसे। हैं?
ये डरता होगा बेचारा।
किससे? हैं?
अभी नवरात्रा चल रही है माता जी के।
अच्छा, अच्छा।
इसलिए उसको डर लगा होगा।
अच्छा, इसलिए डरा। ते रात हमारे को कॉल किया कि जल्दी आओ, जल्दी, तो हम लोग आ रहे हैं, उधर ही, उधर ही आ रहे हैं। हम गए कि नहा के आते हैं।
अरे पहले अकेला
तुम बैठ 10 मिनट, हम आते हैं नहा के।
ये पहले अकेला नहीं रहा इधर।
अच्छा, अभी बच्चा?
अभी बच्चा है।
दाढ़ा तो देख इसका कितना है। ਤੇ ਫਿਰ ਮੈਂ ਇਹਨੂੰ ਫੋਨ ਲਾਇਆ, ਮੈਂ ਜੈਸ ਨਾਲ ਮੈਂ ਫੋਨ ਲਾਇਆ, ਤੇ ਗੱਲ ਸੁਣ, ਇੱਧਰ ਆ, ਇੱਧਰ ਆ। ਉਰੇ ਗੱਲ ਤਾਂ ਹੁਣ, ਇੱਧਰ ਤਾਂ ਆਇਆ ਮਾੜਾ ਜਿਹਾ, ਉਰੇ ਤਾਂ ਆਇਆ। ਇੱਧਰ ਰਾਤ ਹੈ, ਮੈਂ ਜੈਸ ਨੇ ਆਖਿਆ ਮੈਂ ਫੋਨ ਲਾ, ਵੀ ਉਹਦਾ ਪਤਾ ਲੱਗ, ਡਰੀ ਡਰੀ ਤਾਂ ਨਹੀਂ ਜਾਂਦਾ ਕਿਤੇ।
अभी मेरी बात सुनो, ये जो ये है ना, इनके अभी और बाकी रह रहे हैं उधर के आधे। अच्छा। तो आपकी गाड़ी को टाइम मिल जाएगा क्या? इनके भी
नहीं, काट देंगे यार भैया, काट देंगे भैया, बहुत अच्छा आदमी है। काट
देख लेना आप, अगर मिल जाए तो।
नहीं, नहीं, किधर है?
हाँ?
किधर है?
वो अपने ये पिंड है ना डाबरी, उसके पास ही है।
अच्छा।
हाँ, रोड पे है।
रोड पे है, मेन।
किधर से जाना पड़ेगा?
वो अपने अपन हाँ, कोठे के सामने से निकल जाए, निकल जाए।
जहाँ रहते हैं? अच्छा, अच्छा। सीधा, सीधा निकल जाओ। ਇਹ ਗੱਲ ਤਾਂ ਹੁਣ ਇੱਕ ਮਿੰਟ। ਵੀ ਇਹਦੇ ਕਿਹੜੀ ਗੱਲ ਕਰਨ ਵਾਲੀ ਵੀ ਆਪਾਂ ਕਿਹੜੀ ਗੱਲ ਉਹਦਾ। ਤੇ ਉਹਨੂੰ ਮੈਂ ਫੋਨ ਲਾਇਆ, ਮੈਂ ਹੁਣ ਇੱਕ ਵਾਰ ਫੋਨ ਲਾ ਆਪਣੇ ਬੰਦੇ ਨੂੰ।
नहीं, लेकिन वो डरा थोड़ी
ਵੀ ਪੁੱਛ ਆ।
ठीक है,
ਨਹੀਂ, ਮੈਂ ਪੁੱਛਿਆ ਇਹਨੂੰ, ਮੈਂ ਹੁਣ ਪੁੱਛ ਯਾਰ ਕਿ ਡਰੀ ਡੁਰੀ ਤਾਂ ਨਹੀਂ ਜਾਂਦਾ। ਇਹਨੂੰ ਮੈਂ ਫੋਨ ਲਾਇਆ, ਆਂਹਦਾ ਕਿੰਨਾ ਟਾਈਮ ਆ, ਨਹਾ ਨੂਹ ਕੇ ਅਸੀਂ ਇੱਥੇ ਹੋਵਾਂਗੇ, ਤੂੰ ਆਂਹਦਾ ਮੈਂ ਵੀ ਲੱਗਣਾ ਮਸ਼ੀਨ ਛੱਡ ਕੇ।
अरे कुछ
ਤੇ ਫਿਰ ਇਹਨੇ रात को तेरे को कॉल कितने बजे किया?
मेरे को मतलब 12 बजे करीब किया इसने कॉल।
पूछते क्यों किया कॉल इसे 12 बजे?
ਇਹਨੇ ਆਪੇ ਗਿਆ ਫੋਨ।
ਕੀ ਕਿਹਾ ਇਹ?
ਕੰਬਲ ਦੇ ਜਾਏਗਾ।
अच्छा, कंबल ਨਹੀਂ, ਤੈਨੂੰ ਆਂਹਦੇ ਨਰੇਸ਼ ਦਾ भाई आया, बोला तेरा भाई आ रहा है इसके साथ सोने के लिए।
नहीं, मेरा भाई तो आ जाता है, अगर ये मेरी बात हो जाती तो।
हाँ, ਬੋਲਿਆ ਹੀ ਨਹੀਂ ਫਿਰ ਉਹਨੂੰ।
ਕੌਣ? ਮੈਂ ਆਖਿਆ ਨਰੇਸ਼ ਨੂੰ ਲਾਉਣਾ ਫੋਨ ਤਾਂ ਭਰਾ ਉਹਦਾ।
ਐਵੇਂ ਮਾਰੀ ਜਾਂਦੇ ਆ। ਤਾਂ ਉਧਰ ਕੈਮਰਾ ਕਰ।
ਏ, ਜਦੋਂ ਤੁਸੀਂ ਆਏ ਜੇ, ਕਿੱਥੇ ਬੈਠਾ ਸੀ ਇਹ?
ਇਹ ਛਤਰੀ ਦੇ ਉੱਤੇ।
ਛਤਰੀ ਉੱਤੇ। ਲਾਈਟਾਂ ਕਿੰਨੀਆਂ ਛੱਡੀਆਂ
ਇਹ? ਤਾਂ ਵੇਂਹਦੇ ਫਿਰ ਅਸੀਂ ਕਦੇ।
अरे वो
ਲਾਈਟਾਂ ਛੱਡ ਕੇ ਅਸੀਂ ਘਰਾਂ ਨੂੰ ਗਿਆ ਚਲਾ ਕਰੇ।
ਕਿੰਨੀਆਂ ਲਾਈਟਾਂ ਛੱਡੀਆਂ ਸੀ?
ਸਾਰੀਆਂ ਛੱਡੀ।
ਸਾਰੀਆਂ ਹੀ? ਸਾਰੀ ਲਾਈਟਾਂ ਛੱਡ, ਛਤਰੀ ਲੱਭੇ, ਮਸ਼ੀਨ ਬੰਦ ਸੀ।
ਇਹਨੂੰ ਅਸੀਂ ਰਾਹ 'ਚ ਫੋਨ ਲਾਤਾ ਸੀ, ਆਹ ਲਾਈਟਾਂ ਬੰਦ ਕਰ ਲੈ।
ਤਾਂ ਜੀ ਮੈਂ ਇਹਨਾਂ ਜਾਨ ਨਾ ਲੱਭੇ ਤਾਂ ਇੱਧਰ ਤੋਂ ਨਹੀਂ, ਇੱਧਰ ਤੋਂ ਨਹੀਂ, ਫੇਰ ਕੀ ਕਰਾਂਗੇ?
ਦੋ ਲਾਈਟਾਂ ਤੇ ਪਤਾ ਲੱਗ ਸਕਦਾ ਹੈ। ਲਾਈਟਾਂ ਸਾਰੀਆਂ ਹੀ ਛੱਡ ਕੇ ਦੱਸਿਆ ਵੀ ਆਹ ਮਸ਼ੀਨ ਖੜੀ ਆ। ਅਸੀਂ ਤੇ ਇੱਕ ਲਾਈਟ ਤੇ ਪੁੱਛ ਲੈਣ, ਵੇਖ ਲੈ। ਕਿੰਨੀਆਂ ਲਾਈਟਾਂ ਜਗਾਈਆਂ ਨੇ ਆਪਣੇ ਕੋਲੋਂ?
ये मैंने ये तेरे को बोल रहा है कि तू बहुत ज्यादा डर गया।
ਹਾਂ, ਡਰ ਗਿਆ ਰਾਤ। ਡਰ ਗਿਆ ਨਾ?
ਨਹੀਂ ਡਰਿਆ।
ਨਹੀਂ, ਨਹੀਂ ਡਰਿਆ ਕਿਉਂ ਨਹੀਂ?
ਇਹ ਉਹਨਾਂ ਦੀ ਸ਼ੂਟਿੰਗ ਚੱਲੀ ਜਾਣੀ ਹੈ, 10 12।
ਯਾਰ ਆ ਵੀ ਮੈਨੂੰ ਮਾੜਾ ਡਰ ਲੱਗਾ। ਵੀ ਮਾੜਾ ਡਰ ਲੱਗਾ ਤੇ ਮੈਂ ਫੋਨ ਕੀਤਾ। ਆਂਹਦਾ ਮੈਂ ਵੀ ਲੱਗਿਆ ਵਾਲਾ ਵਿੱਚ ਛੱਡ ਕੇ ਮਸ਼ੀਨ ਕਿ ਤੂੰ ਇੱਥੇ ਰਹੋਗਾ, ਅਸੀਂ ਆਉਂਦੇ ਪਏ। ਅਗਾ ਤੂੰ ਨਹੀਂ ਡਰਦਾ?
ਉਹ ਨਹੀਂ ਡਰਦਾ ਯਾਰ।
ਅੱਛਾ, ਨਹੀਂ ਡਰਦਾ। ਅੱਜ ਫੇਰ ਇਹਨੂੰ ਸਵਾਵਾਂਗੇ ਇਕੱਲੇ ਨੂੰ ਆਪਾਂ, ਜੋ ਬੰਨਾ ਖੇਤ ਕੋਲ ਠੱਲਣੀ ਮਸ਼ੀਨ, ਅਸੀਂ ਤੇਰੇ ਘਰੇ ਆ ਕੇ ਸੋਵਾਂਗੇ, ਠੀਕ ਹੈ?
सही बात है।
गाँव में आके सो जाएंगे, किले को छोड़ा है, पता चले डरता कि नहीं डरता। ਇਹਨੇ ਫੇਰ ਬੈਟਰੀ ਵੀ ਡਾਊਨ ਹੀ ਕਰ ਦੇਣੇ ਸਾਰੇ, ਕੋਈ ਨਹੀਂ। ਰੱਸਾ ਮਾਰਾ, ਤੂੰ ਰਹਿ ਜਾ ਇਕੱਲਾ ਮਸ਼ੀਨ ਕੋਲੇ।
ਮੈਂ ਰਹਿ ਜਾਊਂ।
ਇਹਦਾ ਦਿਲ ਬੜਾ ਯਾਰ, ਇਹ ਛੋਟਾ ਯਾਰ ਤੈਨੂੰ ਫਿਰ ਵੀ ਵੇਲਾ ਇੰਨਾ ਤੇ ਦਿਲ ਰੱਖਿਆ ਕਰ ਮਾੜਾ ਜਿਹਾ।
ਇਹ ਤੇਰੇ ਨਾਲ।
ਮੈਂ ਤੈਨੂੰ ਆਖਿਆ, ਮੈਂ ਇਹਨਾਂ ਨੂੰ ਆਖਿਆ, ਮੈਂ ਉਹਨੂੰ ਇੱਥੇ ਸਵਾ ਲਓ ਜੀ।
ਪਿਛਲੇ ਸਾਲ ਜਾਂਦੇ ਰਹੇ ਤੇ ਕਣਕ ਨਹੀਂ ਰਾਹੇ ਨਹੀਂ, ਗੂਰੀ ਨਹੀਂ।
ਨਾ, ਇਹਨੂੰ ਮੈਂ ਤੈਨੂੰ ਆਖਿਆ, ਮੈਂ ਉਹਨੂੰ ਇੱਥੇ ਸਵਾ ਲਓ ਜੀ, ਜਾਂਦੇ ਰਹੋ, ਫਿਰ ਮੈਂ ਉਹਨੇ ਨਹਾਣਾ ਨੂਣਾ, ਤਾਂ ਕਰਕੇ ਮੈਂ ਚੱਲ ਨੂੰ ਘੱਲਦਾ ਜੀ। ਦਿਲ ਦਰਿਆ ਰੱਖੀ ਤੇ ਬਾਹਰ ਆਪਾਂ ਕਿਹੜੀ ਆਪਾਂ ਕਿਹੜੀ ਥਾਂ
ਦਰਿਆ ਹੀ ਜਾਂਦੇ ਅੱਲੇ। ਪਜਾਮੇ ਪਰ ਮੈਂ ਕਹੀ ਜਾਂਦਾ ਸੀ, ਮੈਨੂੰ ਕੀ ਕਰਨਾ, ਮੈਂ ਜੇ ਕੰਬਲ
ਚਲ ਮੰਨ ਕੇ ਚੱਲ ਤੇਰਾ ਪਜਾਮੇ ਦਾ ਰੌਲਾ, ਪਜਾਮੇ ਪਰ ਕਹਿੰਦਾ, ਲਾਈਟਾਂ ਛੱਡਣ ਦਾ ਕੀ ਮਤਲਬ ਹੈ ਸਾਰੀਆਂ?
ਉਹ ਲਾਈਟਾਂ ਮੈਂ ਕਹਿੰਦਾ ਦਿਸ ਜਾਵੇਗੀ ਯਾਰ ਜਗ੍ਹਾ।
ਭੂਤ ਦਿਸ ਜਾਏਗਾ, ਕਿੱਧਰੋਂ ਆਉਂਦਾ ਪਿਆ।
नहीं, ओरिजिनलिटी में इसको तो डर तो लगा है।
हाँ, लगा। लाइट तो देखा, इसकी 12 लाइटां हैं, सारी इसने छोड़ दिया। सारी छोड़ने का मतलब है?
भाई, मेरी बात सुन।
हैं?
इसको डर लगा ना, हाँ। तो इसने क्या है, वो सारी लाइटें चालू कर दी।
हाँ भई, कहीं से भूत आएगा, दिख तो जाएगा, वो आ रहा है।
कोई भी नहीं है, अगर कोई आ भी जाएगा ना ऊपर से, तो अपन को दिखाई देगा वहाँ तक, वहाँ तक। हाँ, जो इसको डर लगा है ना, इसलिए इसको लाइटें जो दी फिर क्या
अच्छा, अच्छा। और जे गाड़ी सुबह स्टार्ट होती तो कौन जिम्मेवार था?
वो तो फिर यही था जिम्मेदार तो।
अच्छा।
हाँ।
ਕਿਉਂ?
ਪਤਾ ਕਿੱਥੇ ਜਾਂਦੀ ਹੈ, ਸਾਰੀ ਜਗ੍ਹਾ ਹੁੰਦਾ।
ਪਤਾ ਹੀ ਗੱਲ ਕੀ ਹੈ, ਮੇਰੀ ਗੱਲ ਸੁਣ, ਆਪਣੀ ਮਸ਼ੀਨ ਨਾ ਜਿਹੜੀ, ਉਹਦੇ ਦੋ ਲਾਈਟਾਂ LED ਨੇ, ਭਾਵੇਂ ਨਾ ਇੱਥੇ ਕਿਲੋਮੀਟਰ ਛੱਡ ਦੇ, ਆਪਾਂ ਨੂੰ ਉੱਥੋਂ ਪਤਾ ਦੋ ਮਸ਼ੀਨ ਆਪਣੀ ਖੜੀ।
ਕਮਾਵਣ ਵਾਲਾ ਹੈ, ਕਮਾ ਕੇ ਮੈਂ ਮੱਠੀ ਕੀਤੀ, ਦੋ ਉਤਲੀ ਨਹੀਂ ਹੈਗੀ ਲਾਈਟਾਂ, ਉਹ ਜਗੀ ਜਾਂਦੀਆਂ ਸੀਗੀਆਂ।
ਅੱਛਾ।
ਹਾਂ।
ਹੁਣ ਉਹ ਵੀ ਇਹਦੇ ਮਗਰ ਕਰਾ।
ਨਹੀਂ, ਨਹੀਂ, ਛਤਰੀ ਵਾਲੀਆਂ ਥੱਲੇ।
ਕਿਹੜੀਆਂ?
ਛਤਰੀ ਵਾਲੇ ਥੱਲੇ ਵੱਡੀਆਂ ਲਾਈਟਾਂ।
ਆਹੋ, ਆਹੋ।
ਉਹ ਜਗੀ ਜਾਂਦੀ, ਪੁੱਛ ਲੈ ਹੁਣ ਬਾਪੂ ਤੂੰ।
ਉਹਨਾਂ ਲਾਈਟਾਂ ਦਿਸੀਆਂ ਹੀ ਕੋਈ ਨਹੀਂ ਹੋਣੀਆਂ ਉਹ ਤਾਂ।
ਜਗੀ ਜਾਂਦੀ, ਪੁੱਛ ਲੈ।
ਅੱਛਾ, ਨਹੀਂ ਭਾਈ, ਇਹ ਨਾ ਉਦਾਂ ਇਹ ਨਾ ਬਚਪਨਾ ਹੈ ਤੇ ਉਦਾਂ ਉਹ ਦਾੜ੍ਹੀ ਨਾਲ ਲੱਗਦਾ ਫਿਰ ਕਿੰਨੀ ਉਮਰ ਹੋ ਗਈ। ਉਮਰ ਇਹਦੀ ਤੇਰੇ ਨਾਲੋਂ ਘੱਟ ਹੋਣੀ ਮੇਰੇ। ਕਿੰਨੀ ਉਮਰ ਤੇ ਰਾਜੂ? ਕਿੰਨੀ ਉਮਰ ਹੈ? 25 ਕੁ ਸਾਲ ਹੈਗੀ ਮੈਨੂੰ ਲੱਗਦਾ।
ਹਾਂ, 25 ਮੇਰੀ ਹੈ।
ਹੈਂ, 25 ਤੇਰੀ ਹੈ। ਤੇ ਇੱਕੋ ਹੀ ਉਮਰ ਤੁਹਾਡੀ। ਟੈਂਕ ਭਰ ਗਿਆ? ਟੈਂਕਾ ਭਰ ਗਿਆ ਜੀ ਤੇ ਕੱਢਣ ਲੱਗਾ ਦਾਣੇ।
ਉਹ ਨਹੀਂ ਉੱਪਰਲੀਆਂ?
ਕਿਹੜੇ, ਕਿਹੜੀਆਂ?
ਇੱਧਰ ਉੱਪਰਲੀਆਂ, ਉਹ ਛਤਰੀ ਦੇ ਕੋਲ ਹੈਗੀਆਂ। ਉਹ ਜਗਾ ਰੱਖੀਆਂ।
ਉਹ 24 ਵੋਲਟ ਨੇ ਉਹ।
ਹੈਂ?
24। ਉਹ ਤਾਂ ਚਲਦੀ ਤੇ ਕੋਈ ਬੈਟਰੀ ਖਿੱਚ ਜਾਂਦੀ ਨੇ, ਤੂੰ ਤਾਂ ਬੰਦ ਤੇ ਜਗਾਈ ਫਿਰ।
ਹੁਣ ਮੈਨੂੰ ਪਤਾ, ਮੈਂ ਕਿਹੜਾ ਜਗਾਈ ਨੇ, ਦਿਨ ਦਿਨ ਨਾਲ ਲੱਗਾ ਜਗਾ।
मैंने वो काटना है, ये टुकड़ा काटना है, ये वाला।
कौन सा? ये टुकड़ी कटेगी ना।
बस काम निकल गया होना, ਹੁਣ क्या करे यार, दस काम ही ऐसे होते हैं फिर।
अरे लेकिन मेरी बात सुनो, उधर अपन को टाइम दे रखा है ना।
कितने बजे का?
बस दिया तो 8 बजे का टाइम था, 8, 8:30 बजे, ये 8:30, 9 बजे, 9 बज गए।
9 बजे चले जाएं। किधर से निकालें गाड़ी अब?
वहाँ से, जहाँ से लेके आए थे, जहाँ निकालेंगे।
चल, साथ जाना तुम।
क्या?
साथ जाना गड्डी के।
हाँ, गाड़ी के साथ चलूंगा ना।
नहीं, उधर ऊपर से घुमा के लानी उसको, कमरे से उस साइड से लानी है कि हाँ, खेत से?
आगे होके, आगे होके, कमरे के आगे।
ਠੀਕ, ਠੀਕ। ਚਲੋ, ਉਹਨਾਂ ਆਪਾਂ ਸਮਝਾ ਦਿੰਦੇ ਨਾ। ਮੇਰੀ ਗੱਲ ਸੁਣ, ਹਾਂ।
ਗੱਲ ਤਾਂ ਹੁਣ ਲੈ, ਜਦੋਂ ਪਹੁੰਚ ਚੜੇ ਪੱਕੀ ਕੋਲ ਨਾ।
ਆਹੋ।
ਰਾਤੀ ਭੂਤਾਂ ਹੀ ਆਵਾਜ਼ ਆਉਂਦੀ ਨਾ।
ਆਹੋ, ਆਹੋ,
ਉਹ ਲੱਗੇ ਹੁੰਦਾ, ਮਾਤਾ ਮੂਤਾ ਦੇ ਕੋਲ ਜਗਰਾਤਾ ਹੈ।
ਆਹੋ, ਜਦੋਂ ਇਹ ਕਰਦੇ ਰੌਲਾ ਪਾ ਰਹੇ ਸੀ, ਉਦੋਂ ਡਰਿਆ ਇਹ ਕਿ ਨਾ ਵੀ ਇੱਧਰ ਨਾ ਕਿਤੇ ਛੱਡ ਦੇਣਾ ਉੱਤੇ, ਉੱਧਰ ਚੱਲੀਏ ਤਾਂ ਕੰਮ ਹੈ ਤੇ ਇੱਧਰ ਨਾ ਆ ਜਾ ਕੋਈ ਕਿਤੇ, ਹੈਨਾ? ਇੰਨਾ ਨਾ ਡਰਿਆ ਕਰ।
ਨਹੀਂ, ਡਰਨ ਦੀ ਗੱਲ ਨਹੀਂ ਹੈਗੀ ਯਾਰ।
ਬਿੱਟੂ।
ਤੇ ਇੱਕ ਵਾਰ ਰਾਤ ਮੈਂ ਡਰ ਗਿਆ, ਮੈਨੂੰ ਡਰ ਲੱਗਿਆ ਹੈ।
ਲੱਗ ਰਿਹਾ ਨਾ ਡਰ।
ਲੱਗਿਆ ਨਾ, ਹੈਨਾ?
ਮਨੋਜ।
ਜਾ।
ਤੂੰ ਕਦਰ ਥੋੜਾ ਮੰਨੀ ਮੰਨੋ।
ਤੂੰ ਤਾਂ ਸਾਨੂੰ ਵੀ ਡਰਾ ਦਿੱਤਾ ਸੀ। ਮੈਂ ਇੱਧਰ ਇਹ, ਮੇਰੀ ਗੱਲ ਸੁਣ, ਇਹਨੂੰ ਮੈਂ ਆਪ ਫੋਨ ਲਾਇਆ, ਮੈਂ ਉਹਨੂੰ ਫੋਨ ਲਾ ਕੇ ਪੁੱਛ ਕੇ ਡਰੀ ਡਰੀ ਤਾਂ ਨਹੀਂ ਜਾਂਦਾ। ਪੁੱਛ ਲੈ, ਤਾਂ ਤੈਨੂੰ ਫੋਨ ਲਾਇਆ ਸੀ ਕਿ ਪਤਾ ਲਈਏ ਡਰਦਾ ਤਾਂ ਨਹੀਂ।
ਉਹ ਮੈਂ, ਉਹ ਡਰਨ ਦੀ ਗੱਲ ਨਹੀਂ, ਮੈਂ
ਇਹ ਬਸ ਉਹ ਗੱਲ ਹੀ ਖੜੀ ਹੈ। ਹਾਂ, ਕਿਵੇਂ ਤੂੰ ਕਹਿਣਾ?
ਮੈਂ ਫਿਰ ਛਤਰੀ ਦਾ ਸੌਂ ਗਿਆ ਉੱਤੇ, ਦੋ ਲਾਈਟਾਂ ਛੱਡ ਕੇ ਬੈਠਾ ਨੇ।
ਚਾਰੇ ਛੱਡ ਕੇ ਸੁੱਤਾ ਰਹਿ ਗਿਆ।
ਚਾਰੇ ਨਾ ਪਿਆ ਹੁਣ ਉਹਦੇ ਮਗਰ ਲੱਗ ਕੇ ਇਹਨੇ ਆਇਆ ਆਖਣਾ ਚਾਰੇ ਲਾਈਟਾਂ ਛੱਡੀਆਂ ਨੇ।
ਕਿਹਦੇ ਮਗਰ ਲੱਗ ਕੇ?
ਹੁਣ ਦੋਨਾਂ ਦੇ ਇੱਕ ਵਿਆਹ
ਨਹੀਂ, ਦੋ ਛਤਰੀਆਂ ਜਗੀ ਜਾਂਦੀਆਂ ਸੀ, ਦੋ ਪੈਂਪਾਂ ਵਾਲੀਆਂ। ਅੱਛਾ। ਚਾਰ ਹੋ ਗਈਆਂ।
ਤੈਨੂੰ ਫੋਨ ਕੀਤਾ ਹੀ ਕੋਈ ਨਹੀਂ ਤੁਸੀਂ?
ਕਿਹਨੂੰ?
ਇਹਨੂੰ।
ਉਦੋਂ ਬਾਅਦ ਕੀਤਾ, ਪੁੱਛ ਲੈ, ਮੈਂ ਕਿਹਾ ਲਾਈਟਾਂ ਬੰਦ ਕਰ ਦਿਓ ਜਦੋਂ ਅਸੀਂ ਇੱਥੋਂ ਮੁੜੇ।
ਕਿਵੇਂ?
ਜਦੋਂ ਅਸੀਂ ਇੱਥੋਂ ਮੁੜੇ ਨਹੀਂ ਪੱਕੀ ਕੋਲੋਂ ਥੱਲੇ ਲਵੀ ਦਾ।
ਆਹੋ।
ਮੈਂ ਫੋਨ ਕੀਤਾ, ਮੈਂ ਬੰਦ ਕਰ ਲੈ ਲਾਈਟਾਂ।
ਤੇ ਫਿਰ ਕਰਤੀਆਂ ਸੀ?
ਇਹਨੇ ਗੱਲ ਹੀ ਕੋਈ ਨਹੀਂ ਸੁਣੀ।
ਇਹ ਉੱਥੇ ਡਰਦਾ ਸੀ ਥੱਲੇ ਕੋਈ ਲੱਤ ਨਾ ਖਿੱਚ ਲੈ ਪੌੜੀ ਕੋਲ ਆ।
ਛਤਰੀ ਦੇ ਕੋਲ ਥੱਲੇ ਲਾ।
ਤੇ ਆ ਪੌੜੀ ਕੋਲ ਆ, ਲੱਤ ਨਾ ਚੀਜ਼ ਖਿੱਚ, ਉੱਤੇ ਬੈਠੇ ਦੀ ਏ। ਹਾਂ। ਖਲੋਤਾ ਕਿ ਬੈਠਾ ਸੀ ਉੱਤੇ ਛਤਰੀ ਦੇ? ਪੈਰਾਂ ਪਰ ਬੈਠਾ ਡਰਾ।
ਬੈਠਾ ਸੀ।
ਬੈਸਤਰ ਬੈਠਾ ਰਹਾ ਉੱਤੇ, ਉਹ ਆਉਂਦੇ।
ਚੌਕੜੀ ਮਾਰ ਕੇ ਵੇਖਦਾ।
ਫਿਰ ਤੂੰ ਛੱਡ ਕੇ ਗਏ, ਆਪੇ ਚਲਾ ਗਿਆ?
ਫਿਰ ਤਾਂ ਆਪੇ ਗਿਆ ਅਗਲਾ।
ਫਿਰ ਹੌਸਲਾ ਹੋ ਗਿਆ ਨਾ ਮੈਂ ਜਾਣਾ।
ਹਾਂ।
काट रही ਗੱਡੀ, अब अच्छा काट रही है ना?
अब अच्छा काट रही है।
थोड़ा सा यार इसमें अलाइनमेंट का फर्क पड़ गया था यार ब्लेड का, इसलिए थोड़ा सा ये छूट गया है। और हम किसी का ਮਾੜਾ काम तो करते ही नहीं है ना, कभी भी नहीं किया, ना ही करेंगे।
ध्यान रखना चाहिए इन्हें।
इन्होंने ध्यान रखना चाहिए, ये तेरे को पता नहीं चला?
ਕੱਲ ਨਾਲ ਸੀਗੇ।
क्या चक्कर है? क्या?
ਕੱਲ ਹੀ ਨਾਲ
अभी इसको देख के ना, ये अपना खेत वाला कटा था, ये पीछे हो गया।
हाँ, वही सही बात है।
नुकसान देख के पीछे होता है।
अब तो मुझे दिखा देना था ये।
हाँ।
बोल देना था, ज्यादा अच्छा काट रही है।
ਕਰਕੇ ਇੱਥੇ ਗੇੜਾ ਸਿੱਧਾ ਲੈ ਗਿਆ ਸੀਗਾ, ਇੱਥੋਂ ਟੁੱਟ ਗਿਆ ਤਾਂ ਗਟਰ ਹੋ ਗਿਆ, ਪਤਾ ਨਹੀਂ।
ਕੀ ਹੋਇਆ?
ਜਦੋਂ ਰਾਤ ਟੁੱਟੀ ਨਹੀਂ ਉਹ ਪੁਲੀ?
ਆਹੋ।
ਇੱਥੇ ਹੀ ਕੰਮ ਹੋਇਆ ਸੀਗਾ।
ਨਹੀਂ, ਨਹੀਂ, ਇਹ ਤਾਂ ਤੁਹਾਡਾ ਕੱਲ ਦੁਪਹਿਰ, ਸ਼ਾਮ ਦਾ ਹੈ।
ਸ਼ਾਮ ਦਾ ਮੋਟਰ ਆ ਗੇੜਾ ਸਿੱਧਾ ਸੀਗਾ ਇੱਥੋਂ।
नहीं।
ये सारे जी वो गिरने की तो गाड़ी यहाँ से जानी ही नहीं है। टाइम तो और तो दे मिलेगा बाहर को।
अब उसको दिखा दे, कटिंग है कि ऐसी कर रहा है अब।
नहीं, क्या मतलब, अपन गाड़ी
ਹੁਣ ਗੁੱਛਾ ਬਣਦਾ ਹੈ, ਵੇਖ, ਗੁੱਛਾ ਬਣਦਾ ਕੋਈ? ਹੁਣ ਮਸ਼ੀਨ ਹੀ ਦੂਜੀ ਆਈ ਚੱਲਦੀ ਵੀ ਆ। ਦੁੱਗਲ ਨਾ ਪਿਛਾਂਹ ਲੈ ਲਿਆ ਕਰ ਉੱਥੋਂ, ਐਵੇਂ ਮੋੜ ਮੋੜਨਾ ਹੋਵੇ, ਬੈਕ ਕਰਕੇ ਉਧਰ ਲਾ ਲੈ ਦੋ ਗੇੜੇ। ਐਵੇਂ ਐਵੇਂ ਮੋੜ ਮੋੜਨ ਦਾ ਫਾਇਦਾ ਹੈ।
ਉੱਤੇ ਕਿਵੇਂ ਕਰਦਾ ਰਿਹਾ, ਮੈਂ ਉੱਤੋਂ ਕਟਾਈ ਨਾਲ ਉੱਤੋਂ ਕਰ ਲਿਆ।
ਉੱਤੋਂ ਨਹੀਂ ਤਾਂ ਉੱਥੇ ਬੈਕ ਕਰ ਲੈ, ਬੈਕ ਕਰਕੇ ਹੀ ਲੈ ਲਵੇ।
मशीन तो बाहर बाहर काट के ये यहाँ का फोन आ गया, वो ये माथा ना हम को यहाँ पर
एक राउंड लगा देते हैं ये वाला। ये तो भैया हमारे को ही अच्छा नहीं लग रहा है ये वाला।
वो बड़ी खानी काट दिया।
ਡਰਾਈਵਰ ਹੈ, ਉੱਲੂ ਨੇ ਦਾ ਉੱਤੇ ਬਹਾਇਆ ਹੁੰਦਾ ਨਾ, ਉਹ ਏ। ਨਰੇਸ਼ ਹੈ, ओ नरेश है, उल्लू नहीं बिठाया होता जैसे उल्लू, हाँ, हाँ। ये वो चीज है।
वो सही बात है।
हाँ, ਤੇ दूसरे को ਬੈਕ ਲਾ ਕੇ ਦਈ ਲਾ, ਇੱਕ ਰਾਊਂਡ ਬਣਨਾ ਥਾ। ਹੁਣ ਗੇੜੇ ਹੀ ਲਾ ਲੈ। ਇਹ ਡਰਾਈਵਰੀ ਦੇਖੋ ਜੀ, ਇਹਦੀ ਕਿੰਨੀ ਕਾਇਮ ਹੈ। 50 ਵਾਰ ਇੱਕ ਟਿੱਬੀ ਤੇ ਬੈਕ ਕਰ ਲਈ ਇਹਨੇ ਮਸ਼ੀਨ। ਦਿਮਾਗ ਪਤਾ ਨਹੀਂ ਕਿੱਥੇ ਇਹਦਾ ਹੈਗਾ। ਹੁਣ ਫਿਰ ਕਰੇਗਾ ਬੈਕ। ਲੈ ਦੇਖ, ਬੱਲੇ ਬੱਲੇ, ਤੇਰੇ ਕੋਲ ਡਰਾਈਵਰ ਬਹੁਤ ਤਰੱਕੀ ਕਰਨਗੇ। ਹੁਣ ਮੈਂ ਇਕੱਲਾ ਦੇਸ਼ ਨੂੰ ਤਾਂ ਨਹੀਂ ਦੱਬ ਸਕਦਾ, ਹੁਣ ਤੇਰੇ ਨਾਲ ਹੀ ਏ। ਉਹਦੇ ਨਾਲ ਹੀ ਏ ਵੀ ਮੇਰੇ ਮੋਢਿਆਂ ਤੇ ਇੰਨਾ ਅੱਗੇ ਇੰਨਾ ਭਾਰ ਹੈ ਤੇ ਹੁਣ ਹੋਰ ਪਾਉਣ ਦਾ।
ਦੋ ਤਿੰਨ ਵਾਰ ਦਾ ਕੰਮ ਗੇੜਾ।
ਤੇ 50 ਵਾਰ ਤੂੰ ਬੈਕ ਕਰ ਲਈ ਮਸ਼ੀਨ। ਇੱਧਰ ਲੈ ਹੁਣ। ਲੈ।
अरे इधर ले ले।
ਇੱਧਰ ਲਿਆ। ਉੱਲੂ ਨੂੰ ਆ ਜਾ ਤੇ ਭੱਜ ਕੇ ਜਾ, ਉਹਨੇ ਕੰਨ ਤੇ ਠੋਕ ਦੋ ਰੱਖ ਕੇ। ਉੱਲੂ ਸਾਹਿਬ ਨੂੰ ਇੱਧਰ ਹੋਰ ਨਹੀਂ ਵੜਨਾ। ਉੱਲੂ ਵੀ ਥਾਂ ਥਾਂ ਨਹੀਂ ਲੱਭਦੇ, ਕਿਸੇ ਕਿਸੇ ਬੰਦੇ ਲੱਭਦੇ ਹੁੰਦੇ ਆ। ਉੱਲੂ ਕਿੰਦੇ ਤੇ ਪੈਂਦਾ, ਕਿਹੜੇ ਨਾਂ ਤੇ? ਊੜੇ ਤੇ ਪੈਂਦਾ ਕਿੰਦੇ ਤੇ? ਇੱਧਰ ਮੈਂ ਹੱਥ ਪਾਸੇ ਕਰ।
ਪਤਾ ਨਹੀਂ ਕਿੰਦੇ।
ਇੱਧਰ ਮੂੰਹ ਕਰ, ਕਿਹੜੇ ਤੇ ਪੈਂਦਾ, ਊੜੇ ਤੇ ਕਿਹੜੇ ਤੇ?
ਪਤਾ ਨਹੀਂ ਮੈਨੂੰ ਤਾਂ ਆਪ।
ਹੈਂ?
ਤੂੰ ਦੱਸ ਦੇ।
ਊੜੇ ਤੇ ਪੈਂਦਾ।
2, 5, 10 ਕਿਲੋ ਪਰ।
ਊੜੇ ਤੇ ਪੈਂਦਾ, ਪਤਾ ਹੀ ਨਾ। ਇੱਧਰ ਲਿਆ। ਬਤਾਊਂ ਸਾਹਿਬ ਆ। ਇੱਥੇ ਐਂ ਲਿਆ।
2-5 किलोमीटर अलग टाइप का तो गेट में ले जाओगे? हाँ, गेट में जाओगे?
ਆ ਗੇੜਾ ਲਾ ਇੱਕ।
वीडियो बना के स्कूल में डाल देना।
हाँ, हाँ।
अरे, उससे बोल।
क्या बोलूं?
आ जाएगा फटाफट घुमा के उसमें।
हाँ, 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 भाई, ये इतना राउंड लगाना बस।
उधर भी टाइम दे रखा है।
हाँ, नहीं, नहीं, काम तो इसका अच्छा ही करना है, अब छोड़ के थोड़ा जाना है। टाइम तो दिया, फिर क्या हो गया? ये एक राउंड ला दे। ਲਿਆ, ਲਿਆ, ਲਿਆ। ਇਹ ਜੀ ਰਾਤ ਥੋੜ੍ਹੀ ਜਿਹੀ ਅਲਾਈਨਮੈਂਟ ਆਊਟ ਹੋ ਗਈ ਸੀ ਬਲੇਡ ਦੀ, ਤਿੰਨ ਕੁ ਗੇੜੇ ਲੱਗੇ ਏਦਾਂ, ਸਵੇਰੇ ਕੀਤੀ ਸੈੱਟ, ਕਿਉਂਕਿ ਇਹ ਹੈਵਲ ਵਾਲਾ ਹੈਗਾ, ਮੋਟਰ ਵਾਲਾ ਤਾਂ ਹੈ ਨਹੀਂ। ਇਹ ਥੋੜ੍ਹੇ ਨਟ ਕਿਤੇ ਢਿੱਲੇ ਹੋ ਗਏ, ਢਿੱਲੇ ਹੋ ਕੇ ਉਹ ਅੱਗੇ ਪਿੱਛੇ ਬਲੇਡ ਇੱਕ ਪਾਸੇ ਨੂੰ ਕਟਾਈ ਕਰਨ ਲੱਗ ਗਏ, ਇੱਕ ਪਾਸੇ ਨੂੰ ਛੱਡਦਾ ਸੀ, ਤੇ ਉਹਦੇ ਕਰਕੇ ਆਹ ਗੇੜਾ ਇੱਕ ਲਾਉਣ ਲੱਗੇ ਦੁਬਾਰਾ ਆਪਾਂ। ਤੇ ਬਾਕੀ ਤਕਰੀਬਨ ਸਹੀ ਆ। ਇੱਧਰ ਲਾਇਆ। ਆ ਇੱਥੋਂ ਆ ਇੰਨਾ ਗੇੜਾ ਲਾ ਕੇ ਤੇ ਕੱਢ ਲੈਣੀ। ਆ ਜੇ ਗੇੜਾ ਲਾ ਕੇ ਉਹ ਆਪਾਂ ਵੱਢਣਾ ਸਾਹਮਣੇ। ਕਿਵੇਂ?
ਉਹ ਜਿੱਥੇ 50 ਦੇ ਉੱਥੇ 50 ਹੀ ਕਰਨਾ।
ਇਹ ਤਾਂ ਹੈ। ਤੋਰੀ ਆ ਮਾੜੀ ਜਿਹੀ। ਕੀ ਕਰਦੇ ਨੇ? ਗੱਲਾਂ ਹੀ ਕਿਹੀਆਂ ਕਰਦੇ ਨੇ ਆਪਸ ਵਿੱਚ?
ਹਾਂ।
ਗੱਲਾਂ ਹੀ ਕਿਹੀਆਂ ਕਰਦੇ ਨੇ?
ਭੂਤ ਦੀਆਂ ਗੱਲਾਂ ਛੇੜੀ ਕਰਦੇ ਨੇ।
ਹੈਂ?
ਭੂਤ ਦੀਆਂ।
ਕਿਹੜੀਆਂ, ਝੂਠ ਦੀਆਂ?
ਭੂਤ, ਭੂਤ।
ਭੂਤ ਇੱਥੇ ਕਿੱਧਰੋਂ ਆਇਆ ਵੀ?
ਜਿਹੜਾ ਸਰਦਾਰ ਨੂੰ ਪਿਆ ਰਾਤ।
ਅੱਛਾ, ਸਰਦਾਰ ਨੂੰ ਇਹਨੂੰ ਕੀ ਭੂਤ ਆਖਣਾ? ਉਹ ਹੱਥ ਮਾਰ ਮਾੜਾ ਜਿਹਾ। ਮਾਰੀਂ।
ਮਾੜਾ ਜਿਹਾ।
ਇਹਨੇ ਵੇਖਣਾ ਨਹੀਂ ਪਿਓ ਦੇ ਪੁੱਤਰ ਨੇ ਪਾਸੇ, ਬੰਦਾ ਮੇਰੇ ਵੱਲ ਵੇਂਹਦਾ ਪਿਆ ਕਿ ਨਹੀਂ ਵੇਂਹਦਾ। ਉਹਨਾਂ ਤੋਰੀ ਆ, ਮੈਂ ਲਾਲਚ ਤਾਂ ਨਹੀਂ ਮਿਲ ਗਿਆ ਕਿਤੇ, ਇਹਨੂੰ ਲਾਲਚ ਲੂਲਚ ਤਾਂ ਨਹੀਂ ਕੋਈ ਮਿਲ ਗਿਆ? ਹੈਂ?
ਕੋਈ ਲਾਲਚ ਮਿਲ ਗਿਆ ਲੱਗਦਾ ਹੈ ਨਾ, ਹੈ ਨਾ? ਜੇ ਸੋਇਆਬੀਨ ਤੇ ਮਸ਼ੀਨ ਹੌਲੀ ਤੋਰਾਂਗੇ, ਕਾਹ ਕਰਾਂਗੇ ਆਪਾਂ ਨਾ?
ਫਿਰ ਕਟਿੰਗ ਘੱਟ ਕਰਾਂਗੇ।
ਹੈਂ?
ਕਟਿੰਗ ਘੱਟ ਕਰਾਂਗੇ।
ਬਾਕੀ ਬਸ 2-3 ਕੁ ਦਿਨ ਦਾ ਕੰਮ ਰਹਿ ਗਿਆ ਜੀ, ਬਸ ਅੱਜ ਤੋਂ ਬਾਅਦ 2 ਦਿਨ ਦਾ, ਜਿੰਨੇ ਵੱਢੇਗਾ ਵੱਢੇਗਾ ਜੀ। ਕਿੱਥੇ? ਕਿੱਥੇ ਰਾਣਾ ਹੈਗਾ? ਆਪਾਂ ਜੀ ਪਹੁੰਚ ਗਏ ਉੱਥੇ, ਵੱਢ ਕੇ ਤਕਰੀਬਨ 10 ਕੁ ਵਿੱਘੇ ਗਏ ਸੀ। ਹੁਣ ਪਹੁੰਚ ਗਏ ਇੱਥੇ। 50 ਵਿੱਘੇ ਦਾ ਪਲਾਟ ਆ, ਤਕਰੀਬਨ 40 ਵਿੱਘੇ ਇੱਧਰ ਆ। ਉਹ ਸਾਹਮਣੇ ਟਰੈਕਟਰ ਦਿਖ ਰਿਹਾ ਤੁਹਾਨੂੰ, ਉੱਥੋਂ ਚਾਲੂ ਕੀਤੀ ਆਪਾਂ। ਤੇ ਇੱਧਰੋਂ ਕੰਬਾਈਨ ਥੋੜ੍ਹੀ ਥੋੜ੍ਹੀ ਦਿਖ ਰਹੀ ਹੋਣੀ ਆ। ਇਹ ਕੈਮਰਾ ਜ਼ੂਮ ਨਹੀਂ ਹੋ ਸਕਦਾ ਕਿਉਂਕਿ ਇਹਦੇ ਤੇ ਆਪਾਂ ਇੱਦਾਂ ਦਾ ਫਿਲਟਰ ਲਾਇਆ, ਕਿਉਂਕਿ ਇਹ ਕੈਮਰਾ ਫੋਨ ਜਿੰਨਾ ਮਰਜ਼ੀ ਹਿਲਾਈ ਜਾਵਾਂਗੇ, ਕੈਮਰਾ ਨਹੀਂ ਹਿੱਲੂਗਾ। ਫੋਨ ਇਹ ਸੈਮਸੰਗ ਦਾ ਹੀ ਆ, ਆਈਫੋਨ ਨਹੀਂ ਹੈਗਾ, ਨਹੀਂ ਤਾਂ ਉਹਦੇ ਨਾਲ ਤਾਂ ਹੋ ਜਾਂਦਾ ਸਭ ਕੁਝ। ਤੇ ਬਾਕੀ ਇੱਧਰ 40 ਵਿੱਘਿਆਂ ਦਾ ਪਲਾਟ ਇਹ ਆ ਤੇ 30 ਵਿੱਘਿਆਂ ਦਾ ਇੱਧਰ ਆ। ਇੱਥੇ ਆਪਾਂ ਚਲਾਈ ਆ ਜੀ ਤਕਰੀਬਨ 10 ਵਜੇ ਚਾਲੂ ਕਰਤੀ ਆ। ਬਾਕੀ ਉੱਧਰ ਵੱਢ ਕੇ ਆਏ ਆਪਾਂ, ਰਾਤ ਰਹਿ ਗਿਆ ਸੀ ਥੋੜ੍ਹਾ ਜਿਹਾ, ਮਸ਼ੀਨ 'ਚ ਫਾਲਟ ਪੈ ਗਿਆ ਸੀ, ਸ਼ਾਫਟ ਵਗੈਰਾ ਨਿਕਲ ਗਈ ਸੀ ਬੈਲੋਜ਼ਿੰਗ ਵਾਲੀ, ਤੇ ਉਹਦੇ ਕਰਕੇ ਫਿਰ ਲੇਟ ਚੱਲੀ ਆ ਮਸ਼ੀਨ ਉੱਥੇ ਵੀ, ਯਾਨੀ ਕਿ ਰਾਤ ਤਿਆਰ ਕਰਕੇ ਆਪਾਂ ਸੁਬਾਹ ਚਲਾਤੀ। ਇੱਥੇ 8 ਵਜੇ ਦਾ ਟਾਈਮ ਸੀ, ਇੱਥੇ 10 ਵਜੇ ਚਲਾਈ ਆ। ਤਕਰੀਬਨ ਹੁਣ ਪਤਾ ਚੱਲੂਗਾ ਜੀ ਆਪਣਾ ਕਿੰਨੇ ਵਜੇ ਤੀਕਰ ਵੱਢਦੇ ਆ ਜੀ ਆਪਾਂ 70 ਵਿੱਘੇ। 10 ਵਜਦੇ ਆ ਕਿ 8 ਵਜਦੇ ਆ ਕਿ 9 ਵਜਦੇ ਆ ਕਿ 7 ਵਜਦੇ ਆ। ਤੇ ਪਲਾਟ ਦੋ ਹੀ ਆ ਜੀ, ਇੱਕ ਇੱਧਰ 40 ਵਿੱਘੇ ਦਾ ਵਾ ਸਾਹਮਣੇ ਆ ਜਿਹੜਾ, ਉਹ ਜਿੱਥੋਂ ਮਸ਼ੀਨ ਆਉਂਦੀ ਆ, ਉਹ ਸਾਹਮਣੇ ਕਿੱਕਰ ਦਿਖ ਰਿਹਾ, ਇਸ ਤੋਂ ਅੱਗੇ ਆ ਜ਼ਿਆਦਾ, ਕਿਉਂਕਿ ਕੈਮਰੇ 'ਚ ਤਾਂ ਬਹੁਤ ਦੂਰ ਦਿਖ ਰਿਹਾ, ਇਸ ਤੋਂ ਅੱਗੇ ਹੋਰ ਆ। ਤੇ ਇੱਧਰ ਨੂੰ ਆਇਆ ਉਹ ਸਾਹਮਣੇ ਟਰੈਕਟਰ ਜਾ ਕੇ। 40 ਵਿੱਘੇ ਇਹ ਆ ਤੇ 30 ਆ ਜੀ ਇੱਧਰ। ਇੱਥੋਂ ਪੇੜ ਜਿਹਾ ਦਿਖ ਰਿਹਾ ਥੋੜ੍ਹਾ ਥੋੜ੍ਹਾ ਤੁਹਾਨੂੰ। ਇੱਥੇ ਆਪਣਾ ਸਮਾਨ ਪਿਆ ਜੀ ਜਿੱਥੇ ਆਪਾਂ ਰਹਿੰਦੇ ਆ। ਤੇ ਇਹ ਏਰੀਆ ਇੰਨਾ ਕੁ। ਤੇ ਕੰਬਾਈਨ ਕਰਮਾਂ ਵਾਲੀ ਆਉਂਦੀ ਆ, ਵਧੀਆ ਚੱਲਦੀ ਆ। ਥੋੜ੍ਹਾ ਜਿਹਾ ਇਹਦੇ ਵਿੱਚ, ਕਿਉਂਕਿ ਜਦੋਂ ਇਹ ਮਸ਼ੀਨਾਂ ਆਪਣੀਆਂ ਮੂੰਗੀ ਤੇ ਚਾਲੂ ਕੀਤੀਆਂ ਨਾ, ਉਦੋਂ ਮਸ਼ੀਨਾਂ ਦੀ ਰਿਪੇਅਰਿੰਗ ਹੋਈ ਮੂੰਗੀ ਦੀ, ਕਿਉਂਕਿ ਮਸ਼ੀਨ ਬਹੁਤ ਰਿਪੇਅਰ ਮੰਗਦੀ ਆ, ਬਹੁਤ ਜ਼ਿਆਦਾ। ਮੂੰਗੀ ਤੇ ਚੱਲੀ ਆ ਜੀ ਇਹ 22-23 ਦਿਨ ਚੱਲੀ ਆ ਮਸ਼ੀਨ। ਉਹਦੇ ਬਾਅਦ ਸੋਇਆਬੀਨ ਤੇ ਹੁਣ ਥੋੜ੍ਹੀ ਥੋੜ੍ਹੀ ਟੁੱਟ ਭੱਜਾਂ ਜਿਹੀਆਂ ਆਈ ਜਾਂਦੀਆਂ। ਜਿੱਦਾਂ ਹੁਣ ਆਪਾਂ ਨੂੰ ਝੋਨੇ ਦੇ ਵੀ ਫੋਨ ਆ ਰਿਹਾ ਕਿ ਬਾਈ ਜੀ ਆ ਜਾਓ, ਝੋਨੇ ਤੇ ਕੰਮ ਚਾਲੂ ਹੋਣੇ ਵਾਲਾ ਹੀ ਆ। ਤੇ ਤਕਰੀਬਨ ਆਪਾਂ ਕੱਲ੍ਹ ਨਹੀਂ ਪਰਸੋਂ ਨਹੀਂ ਉਸ ਤੋਂ ਅਗਲੇ ਦਿਨ ਰਾਤ ਨੂੰ ਨਿਕਲਾਂਗੇ ਜੀ ਇੱਥੋਂ ਝੋਨੇ ਤੇ। ਤੇ ਤੁਹਾਨੂੰ ਫਿਰ ਆਪਾਂ ਝੋਨੇ ਦਾ ਵਲੌਗ ਦਿਖਾਇਆ ਕਰਾਂਗੇ ਕਿਵੇਂ ਆ। ਹੁਣ ਇੱਥੇ ਤਕਰੀਬਨ ਫਾਈਨਲ ਹੀ ਹੋਣੇ ਵਾਲਾ, ਬਸ ਅੱਜ ਦਾ, ਕੱਲ੍ਹ ਦਾ, ਪਰਸੋਂ ਦਾ ਦਿਨ ਲੱਗੂਗਾ ਜੀ, 3 ਦਿਨ ਲੱਗਣੇ ਆ। ਤੇ ਦੇਖਦੇ ਆ ਕਿੰਨੇ ਵਿੱਘੇ ਹੁੰਦੇ ਆ, 400 ਹੁੰਦਾ ਕਿ 300 ਹੁੰਦਾ, 350 ਹੁੰਦਾ, ਇਹ ਤਾਂ ਵਾਹਿਗੁਰੂ ਜਾਣਦੇ ਆ ਕੀ ਕੁਛ ਕਰਨਗੇ। ਤੇ ਆਪਣੇ ਹੱਥ ਤਾਂ ਕੁਛ ਵੀ ਨਹੀਂ। ਜਿੱਦਾਂ ਕਿ ਹੁਣ ਬੰਦਾ ਬਹੁਤ ਕੁਛ ਕਹਿੰਦਾ ਕਿ ਮੇਰੇ ਕੋਲ ਆਹ ਵੀ ਆ, ਆਹ ਵੀ ਆ, ਐਂ ਕਰ ਦੂੰਗਾ, ਉਹ ਕਰ ਦੂੰਗਾ। ਬਾਕੀ ਜਿੱਥੇ ਉਹਨੇ ਰੱਖਣਾ ਉਹਦੀ ਰਜ਼ਾ 'ਚ ਰਹਿਣਾ ਪਊਗਾ। ਅਸੀਂ ਦੇਖੋ ਜੀ ਕੱਲ੍ਹ ਮਸ਼ੀਨ 7 ਵਜੇ ਚਲਾਈ ਆ ਤੇ 7 ਵਜੇ ਚਾਲੂ ਕੀਤੀ ਆ, ਤੇ ਦੇਖੋ ਬਸ ਇੱਕ ਰਾਉਂਡ ਯਾਰ ਸ਼ਾਫਟ ਟੁੱਟ ਗਈ ਐਲੀਵੇਟਰ ਵਾਲੀ ਛੋਟੀ, ਉਹ ਪਾ ਪੂ ਕੇ ਫਿਰ ਆਪਾਂ ਚਲਾਈ ਆ ਜੀ 10 ਵਜੇ, ਕਿਉਂਕਿ 7 ਵਜੇ 3 ਘੰਟੇ, ਜਦੋਂ ਆਪਣੀ ਚੱਲਣੀ 10 ਵਜੇ ਸੀ ਤਾਂ ਆਪਣੇ 7 ਵਜੇ ਕਿੱਦਾਂ ਚੱਲ ਜਾਂਦੀ? ਤੇ ਉਹਦੇ ਕਰਕੇ 10 ਵਜੇ ਚਾਲੂ ਕੀਤੀ। ਕੱਲ੍ਹ ਆਪਾਂ ਵੱਢਿਆ ਜੀ 60-65 ਵਿੱਘੇ ਵੱਢਿਆ। ਰਾਤ ਨੂੰ ਸ਼ਾਫਟ ਨਿਕਲ ਗਈ ਬੈਲੋਜਿੰਗ ਵਾਲੀ, ਉਹਦਾ ਬੈਰਿੰਗ ਥੋੜ੍ਹਾ ਜਿਹਾ ਢਿੱਲਾ ਸੀ, ਉਦੋਂ ਰਾਤ ਨੂੰ ਪਾਇਆ ਨਹੀਂ ਤੇ ਗੱਲ ਬਣੀ ਨਹੀਂ ਸੀ। ਹੁਣ ਨਵਾਂ ਲਿਆ ਕੇ ਪਾਇਆ ਜੀ, ਤੇ ਤਕਰੀਬਨ ਹੁਣ ਖਲੇ 'ਚ ਚਲਾਤੀ ਆ ਤੇ ਸਾਹਮਣੇ ਆਉਂਦੀ ਆ ਜੀ ਮਸ਼ੀਨ। ਤੇ ਬਾਕੀ ਵਾਹਿਗੁਰੂ ਜਾਣਦੇ ਆ ਕੀ ਕੁਛ ਆ। ਤੇ ਸੋਇਆਬੀਨ ਵੀ ਤਕਰੀਬਨ ਛੋਟੀ ਛੋਟੀ ਆ ਇਹ, ਇੱਕ ਦੋ ਰਾਉਂਡ ਦੇ ਵਿੱਚ ਜਿੱਦਾਂ ਹੁਣ ਗਿਆ, ਇੰਨਾ ਕੱਦ ਨਹੀਂ ਹੈਗਾ ਬੜਾ ਜ਼ਿਆਦਾ। ਤੇ ਹੁਣ ਪਾਉਂਦੇ ਡੀਜ਼ਲ ਆਪਾਂ, ਤੇ ਆਪਣਾ ਅੱਜ ਦਾ ਵਲੌਗ ਇੰਨਾ ਹੀ ਆ ਜੀ। ਕੱਲ੍ਹ ਨੂੰ ਕਿਸੇ ਹੋਰ ਨਵੇਂ 'ਚ ਮਿਲਾਂਗੇ। ਤੇ ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।